ਖੁਸ਼ੀ ਹੈ ਜਿਹੜੀ ਨੌਕਰੀ ਮਿਲਣ ਦੀ, ਇਹਦੀ ਕਿਸੇ ਕਰੰਸੀ 'ਚ ਕੋਈ ਕੀਮਤ ਨਹੀਂ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਭੁਪਿੰਦਰ ਕੌਰ ਹੈ, ਮੈਂ ਖਰੜ ਦੀ ਰਹਿਣ ਵਾਲੀ ਹਾਂ। ਮੇਰੀ ਸਰਕਾਰੀ ਜੋਬ ਲੱਗੀ ਹੋਈ ਹੈ M L T grade two 'ਚ ਔਰ ਹੁਸ਼ਿਆਰਪੁਰ ਦੇ ਵਿੱਚ ਲੱਗੀ ਹੋਈ ਹੈ। ਮੈਂ ਬਹੁਤ ਜ਼ਿਆਦਾ ਖੁਸ਼ ਹਾਂ, ਭਗਵੰਤ ਮਾਨ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਮੈਨੂੰ ਮੇਰੀ ਜੋਬ ਦਿੱਤੀ ਹੈ ਮੈਰਿਟ ਬੇਸ 'ਤੇ ਬਿਲਕੁਲ ਹੀ ਹੈ, ਕੋਈ ਪੈਸਾ ਨਹੀਂ, ਕੋਈ ਸਿਫਾਰਸ਼ ਨਹੀਂ ਲੱਗੀ ਹੈਗੀ।
ਦੁਨੀਆ ਤੇ ਕੋਈ ਵੀ ਚੀਜ਼ ਅਸੰਭਵ ਨਹੀਂ ਹੁੰਦੀ, ਜਿੱਥੇ ਚਾਹ ਉੱਥੇ ਰਾਹ। ਪਰਮਾਤਮਾ ਨੇ ਕੋਈ ਐਸਾ ਵਿਧੀ ਵਿਧਾਨ ਬਣਾਉਣਾ ਸੀ, ਮੇਰੇ ਵਰਗਿਆਂ ਨੂੰ ਉਹ ਪੈਨ ਦੇਣੇ ਸੀਗੇ ਜਿਨ੍ਹਾਂ ਪੈਨ ਨਾਲ ਤੁਹਾਨੂੰ ਨੌਕਰੀਆਂ ਮਿਲਣ, ਤੁਹਾਡੇ ਘਰਾਂ 'ਚ ਖੁਸ਼ੀਆਂ ਦੇ ਦੀਵੇ ਜਗਣ।
ਮੈਂ ਇਹ ਚਾਹੁੰਦੀ ਹਾਂ ਕਿ ਬਾਕੀ ਬੱਚੇ ਟਰਾਈ ਕਰਨ ਕਿ ਜੇ ਮੇਰੀ ਧੀ ਦੀ ਜੋਬ ਲੱਗ ਸਕਦੀ ਗੌਰਮੈਂਟ, ਤੁਸੀਂ ਵੀ ਟਰਾਈ ਕਰੋ। ਇੰਨਾ ਮੈਂ ਵਿਸ਼ਵਾਸ ਰੱਖਦੀ ਹਾਂ ਸਰਕਾਰ ਭਗਵੰਤ ਮਾਨ ਜੀ 'ਤੇ ਕਿ ਹਾਂ, ਜਿਹੜਾ ਬੱਚਾ ਪੜ੍ਹੇਗਾ, ਮੈਰਿਟ ਲਿਸਟ ਦੇ ਵਿੱਚ ਆਏਗਾ, ਉਹਨਾਂ ਨੂੰ ਪੱਕੀ ਜੋਬ ਮਿਲੇਗੀ। ਬਹੁਤ ਵਧੀਆ ਹੈ ਜੋ ਕਿ ਭਗਵੰਤ ਮਾਨ ਜੀ ਨੇ ਮੈਰਿਟ ਬੇਸ 'ਤੇ ਬਿਲਕੁਲ ਹੀ ਟਰਾਂਸਪੇਰੈਂਟ ਜੋਬ ਦਿੱਤੀ ਹੈ। ਜੋ ਯੂਥ ਬਾਹਰ ਜਾਣਾ ਚਾਹੁੰਦਾ ਹੈ, ਮੈਂ ਉਹਨਾਂ ਨੂੰ ਇਹੀ ਦੱਸਣਾ ਚਾਹੁੰਦੀ ਹਾਂ ਕਿ ਤੁਸੀਂ ਇੱਥੇ ਹੀ ਸਟੱਡੀ ਕਰਕੇ ਮੈਰਿਟ ਲਿਸਟ ਵਿੱਚ ਆਓ। ਭਗਵੰਤ ਮਾਨ ਜੀ ਨੇ ਉਰੇ ਹੀ ਪੈਦਾ ਕਰ ਰਹੇ ਨੇ ਜੋਬਸ।
ਹੁਣ ਤੁਸੀਂ ਆਪਣੇ ਪੈਰਾਂ ਤੇ ਖੜ੍ਹੇ ਹੋ, ਕਿਸੇ ਕਿਸੇ ਵੱਲ ਇੱਧਰ ਹੱਥ ਅੱਡਣ ਦੀ ਲੋੜ ਨਹੀਂ। ਇੱਥੇ ਧਰਤੀ ਨੂੰ ਆਸ਼ੀਰਵਾਦ ਪ੍ਰਾਪਤ ਹੈ ਗੁਰੂਆਂ ਦਾ ਕਿ ਇੱਥੇ ਰਹਿ ਕੇ ਬੰਦਾ ਕਦੇ ਭੁੱਖਾ ਨਹੀਂ ਮਰਦਾ। ਹੁਣ ਜੇ ਤੁਹਾਨੂੰ ਮੈਂ ਇੱਥੋਂ ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਪੈਸੇ ਤੋਂ ਭੇਜ ਰਿਹਾ, ਤਾਂ ਜਿੱਥੇ ਜਾਓਗੇ ਉੱਥੇ ਕਿਰਪਾ ਕਰਕੇ ਫਿਰ ਕਿਸੇ ਦੀ ਸਿਫਾਰਿਸ਼ ਜਾਂ ਕੋਈ ਪੈਸਾ ਨਾ ਚੱਲੇ ਫਿਰ।
ਮੈਂ ਇਹੀ ਕਹਿਣਾ ਚਾਹੁੰਦੀ ਭਗਵੰਤ ਮਾਨ ਜੀ ਨੂੰ ਕਿ ਦਿਲੋਂ ਧੰਨਵਾਦ ਬਹੁਤ ਬਹੁਤ ਕਿ ਤੁਸੀਂ ਬੱਚਿਆਂ ਦੇ ਬਾਰੇ ਸੋਚ ਰਹੇ ਹੋ। ਮੈਰਿਟ ਲਿਸਟ 'ਤੇ ਬੇਸ 'ਤੇ ਹੀ ਹੈ, ਉਹ ਟਰਾਂਸਪੇਰੈਂਟ, ਕੋਈ ਸਿਫਾਰਿਸ਼ ਨਹੀਂ ਹੈ। ਮੈਂ ਸਾਰੇ ਯੂਥ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਉਹ ਬਾਹਰ ਜਾਣ ਤੋਂ ਬਜਾਏ ਇੱਥੇ ਤਿਆਰੀ ਕਰੋ, ਇੱਥੇ ਪੜ੍ਹੋ, ਇੱਥੇ ਮੈਰਿਟ ਲਿਸਟ 'ਚ ਆਓ ਕਿ ਭਗਵੰਤ ਮਾਨ ਦੀ ਸਰਕਾਰ ਇੰਨੀ ਵਧੀਆ ਹੈ ਕਿ ਤੁਹਾਨੂੰ ਜੋਬ ਜ਼ਰੂਰ ਮਿਲੇਗੀ।